ਪੰਡੋਰੀ ਖਾਸ ਵਿਖੇ ਹਰ ਸਾਲ ਦੀ ਤਰ੍ਹਾਂ ਮੱਲੀ ਜਠੇਰਿਆਂ ਦੇ ਸਥਾਨ ਤੇ ਸੰਤਾਂ ਦੀ ਬਰਸੀ ਮਨਾਈ ਗਈ। ਇਸ ਮੌਕੇ ਰੱਖੇ ਗਏ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ। ਉਪਰੰਤ ਕੀਰਤਨ ਹੋਇਆ ਅਤੇ ਇਸ ਤੋਂ ਉਪਰੰਤ ਲੋੜਵੰਦ ਪਰਿਵਾਰਾਂ ਨੂੰ ਕਰਮ ਕੰਬਲ ਵੰਡੇ ਗਏ।
ਦਾਤਾ ਤਿਸ ਕੀ ਸਰਣ ਸੁਖ ਪਾਵੈ, ਤਿਸ ਕੈ ਸਰਦਾ ਸੁਭਾਅ ਮਟਾਵੇ। ਪੁਰਸ਼ਾਂ ਜੋੜੀ ਛਾੜ ਜਗਤ ਕੀ ਦੁਖ ਸੇਵਾ ਲਾਗ। ਆਪ ਨ ਜਾਣੋ ਹੋਏ ਤੇਰਾ, ਨਾਨਕ ਤੇ ਜਨ ਕੇ ਪੂਜੋ ਤੁਧ ਪੈ ਰਸ ਲੋਕ। ਸਤ ਪੁਰਖ ਜਨ ਜਾਣਿਆ ਸਗਲ ਕਰ ਹਟੈ। ਸਤਿਗੁਰ ਸਿਖੋ ਨਾਮ ਧਨ ਤੇ ਗੁਰ ਕਾ ਸਰੂਪ ਭਾਗੀਐ। ਸਤਿਗੁਰ ਸਿੱਖ ਕਾ ਹਰ ਸੁਖ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀਅ ਨਾਲ ਸਮਾਰੈ। ਗੁਰ ਕੈ ਗ੍ਰਹਿ ਸਿਰ ਜੁਰੈ, ਜੀਆ ਕੇ ਹੁਕਮ ਸਹਿ। ਆਪ ਕੋ ਕਰ ਬਚਨਾ ਜਨਾਵੈ, ਹਰਿ ਨਾਮ ਹਿਰਦੈ ਵਿੱਚ ਧਿਆਵੈ। ਮਨ ਵਿਚੈ ਕੇ ਪਾਸ, ਤਿਸ ਸੇਵਕ ਕੇ ਕਾਜ।
ਹਾਂਜੀ, ਆ ਜਾਓ, ਇੱਧਰ ਆ ਜਾਓ।
ਨਾਨਕ ਸੋ ਸੇਵਕ ਗੁਰ ਕੀ ਮਤ ਦੇ। ਬੀਸ ਵਿਸੈ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਜਾਣੈ।
ਰੱਖ ਦਿਓ ਜੀ।
ਸੋ ਸਤਿਗੁਰ ਸੁਣੈ ਨਾਉ ਕੇ ਬਾਤ ਗੁਰ ਕੋ ਜਾਉ। ਸਰਦਾਰ ਜੀ ਕਾ ਦਾਤਾ, ਆਪ ਪੈਰ ਪਾਸ ਮਰ ਗਾਤਾ। ਬ੍ਰਹਮ ਮਹਿ ਜਨ ਜਨ ਪਾਰ ਬ੍ਰਹਮਾ ਏਕ ਆਪ ਨਕਜ ਨਹੀਂ ਕੀ ਪਰਮਾ। ਸਹਿ ਸ਼ਾਮ ਕੋ ਲਇਆ ਨਾ ਦਈਐ, ਨਾਨਕ ਸੋ ਰਾਮ ਦਰਵੇ ਪਾਪ ਕੀ ਪੁੱਤਰ ਕਿਆ ਕਰੇ। ਸੁਨ ਕੇ ਬਚਨ ਕਰਮ ਖਾਨੇ, ਮਨ ਸੰਤੋਖ ਤੁਮ ਧਿਆਨੇ। ਪੂਰਾ ਗੁਰ ਕੋ ਜਾਤਾ ਮੰਤਰ, ਅੰਮ੍ਰਿਤ ਕੈ ਸੰਤ।
ਰਾਮ ਰਾਤਾ ਗੁਰੂ ਨਾਨਕ ਅਤਾ ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ ਪਰਿਆ ਸਰਮਾਏ। ਨਾਨਕ ਕੀ ਗੁਰ ਬੇਨਤੀ ਆਪਣੀ ਭਗਤੀ ਲਾਇ ਜਪਦੀ। ਜਾਚ ਕੈ ਜਨ ਦਾਨ ਕਰ ਕਿਰਪਾ ਦੇ ਨਾਮ। ਸਾਧਨ ਕੇ ਮੰਗਲ ਤੋਰ ਮਾਲ ਮੂਲ ਸਦਾ ਪੂਰ। ਸੁਦਾ ਸਤ ਕੇ ਗੁਣ ਗਾਵੋ ਸਾਰ। ਗੁਰੂ ਕੀ ਦ੍ਰਿਸ਼ਟ ਮਹਾ ਸੁਖ ਹੋਏ, ਹਰ ਕਾ ਬਰਲਾ ਕੋਇ। ਜਿਨ ਜਾ ਕਿਆ ਸੇ ਜਨ ਬੜ ਭਾਗੀ ਜਪ ਸੋਏ, ਨਾਨਕ ਨਾਮ ਵਸਦੇ ਸੋਏ। ਸੇਵ ਕੀ ਮਨਸਾ ਪੂਰੀ ਭਈ, ਸਤਿਗੁਰ ਤੇ ਮਰੈ ਮਤ ਲਈ। ਜਨ ਕੋ ਪ੍ਰਭੂ ਦਿਆਲ, ਸੇਵ ਬਿਨ ਸਦਾ ਨਿਹਾਲ। ਬੰਧਨ ਕਾਟ ਮੁਕਤ ਭਇਆ, ਜਨਮ ਦੁਖ ਗਿਆ। ਪਦੇ ਸੰਤ ਸੰਗ ਅੰਦਰ ਬੈਠਾ, ਨਾਨਕ ਕਾ ਲਾਗਾ ਮੀਠਾ। ਸਕਲ ਸਮਗਰੀ ਘਟ ਮਾਹੇ, ਗੁਣ ਗ੍ਰੰਥ ਨਾਮ ਦ੍ਰਿਸ਼ਟਾਏ। ਨੌ ਨਿਧ ਅੰਮ੍ਰਿਤ ਕਾ ਨਾਮ, ਦੇਈ ਮਸਤਕ ਨਾਮ। ਸੁਨ ਸਮਾਦ ਅਨਹਦ ਤਨਾਦ, ਕਹਿਨ ਜਗ ਮਾਹੇ ਆਕਾਸ ਪਿਆਰ। ਸਰਬ ਲੋਕ ਪੂਰਨਾ ਪ੍ਰਤਪਾਲ, ਬਨ ਤਨ ਤੇ ਪਾਰ ਬ੍ਰਹਮ, ਜੈਸੀ ਅਗਤ ਤੈਸਾ ਕਰਮ। ਪੌਣ ਪਾਣੀ।
ਆਇਓ ਸੰਤ ਜਨਾ। ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ ਸੰਤ ਜਨਾ, ਸੰਤ ਜਨਾ। ਹਰਿ ਜਸ ਗਾਇਓ ਸੰਤ ਜਨਾ, ਸੰਤ ਜਨਾ।
ਸੰਤ ਜਨ। ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ, ਲੈਣ ਤੇਰਾ ਨਾਮ, ਲੈਣ ਜੋ ਤੇਰਾ ਨਾਮ, ਲੈਣ ਜੋ ਤੇਰਾ ਨਾਮ, ਲੈਣ ਜੋ ਤੇਰਾ ਨਾਮ। ਰੰਗੇ ਆਪੇ ਨਦਰ ਕਰੇ, ਆਪੇ ਨਦਰ ਕਰੇ। ਨਾਨਕ ਆਪੇ ਹੀ ਰਵੇ, ਆਪੇ ਹੀ ਰਵੇ, ਆਪੇ ਹੀ ਰਵੇ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਐ ਤਨ ਨਾਨਕ ਆਵੈ ਧਾਇ ਸਭ ਥਾਈ ਵਸਾਈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਟਿੱਟਿਆਂ ਬਾਜਿਆਂ ਵਾਲੇ ਸਰਬੰਸਦਾਨੀ ਸਭ ਥਾਈ ਹੋਵੋ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜੋਤ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੇ ਦੀਦਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚਾਰ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹਠੀਆਂ ਜਪਿਆਂ ਤਪਿਆਂ, ਜਿਨ੍ਹਾਂ ਨੇ ਆਪ ਜੀ ਦਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੰਠ ਕੀਤਾ ਦਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਹੀ ਸੀਤ ਤੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਾਨਿਆਂ ਨਾਲ ਚ ਰਹਿ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਤੇ ਕੇਸਾਂ ਸਾਸਾਂ ਸਮੇਂ ਵਾਹਿਆ, ਦਨਾ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੇ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਤਿਗੁਰੂ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵ ਚਿਤਾਵਣ ਕਾ ਸਦਕਾ ਸਰਬ ਸੁਖ ਹੋਵੈ। ਜਾਂ ਜਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਅਰਸ਼ਿਆ ਰਿਆਇਤ ਦੇਗ ਤੇ ਫਤਿਹ ਗੁਰਦ ਕੀ ਪੈਜ ਰਹਿ ਪੰਥ ਕੀ ਜੀਤ ਖਾਲਸੇ ਜੀ ਕੀ ਬੋਲ ਬਾਲੇ ਬੋਲੋ ਜੀ। ਬਖਸ਼ੋ ਮਹਾਰਾਜ ਆਪਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵੇਗ ਦਾਨ, ਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ ਖਾਲਸਾ ਜੀ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਕਾ ਰਾਖਾ। ਹੇ ਅਕਾਲ ਪੁਰਖ ਜੀ, ਦਸ ਪਾਤਸ਼ਾਹੀਆਂ ਦਸਾਂ ਗੁਰਾਂ ਦੀ ਜੋਤ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਮੇਤ ਮੱਲੀ ਪਰਿਵਾਰ ਮਹਾਰਾਜ ਸੰਗਤਾਂ ਦੇ ਰਲ ਮਿਲ ਸੱਚੇ ਪਾਤਸ਼ਾਹ ਜੀ। ਸੰਤਾਂ ਦੇ ਮਹਾਰਾਜ ਜੀ ਬਤਮੀ ਬਰਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜ ਜੀ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਧੁਰ ਕੀ ਬਾਣੀ ਆਈ ਤਨ ਸਗਲ ਚਿੱਤ ਉਟੈ ਕੀਤੇ ਸ੍ਰੀ ਸੁਖਾਂ ਦੀ ਮਣ ਦੇ ਜਾਪ ਪ੍ਰਭੂ ਪ੍ਰਾਰੰਭ ਕਰਵਾਇਆ ਸਨ। ਜਾਪਾਂ ਤੋਂ ਉਪਰੰਤ ਮਹਾਰਾਜ ਜੀ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮਤਿ ਰਪ ਜਪੀਏ ਲਾਇ ਧਿਆਨਾਂ ਦੇ ਮਹਾਵਾਕ ਅਨੁਸਾਰ ਕੁਝ ਸਮਾਂ ਕੀਰਤਨ ਮਹਾਰਾਜ ਜੀ ਬਾਣੀ ਪੜ੍ਹੀ ਗਈ। ਮਹਾਰਾਜ ਜੀ ਕੀਰਤਨ ਕਰਦਿਆਂ ਬਾਣੀ ਪੜ੍ਹਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਸੱਚੇ ਪਾਤਸ਼ਾਹ ਜਥੇ ਪਾਸੇ ਹੋ ਜਾਂਦੀਆਂ, ਕਿਰਪਾ ਕਰਕੇ ਖਿਮਾ ਕਰ ਦੇਣੀ, ਬਖਸ਼ ਲੈਣਾ ਮਹਾਰਾਜ। ਅੱਗੇ ਤੋਂ ਸੁਮੱਤ ਤੇ ਸੋਝੀ ਬਖਸ਼ਿਆ ਮਹਾਰਾਜ। ਪੜ੍ਹੀ ਸੀ ਗੁਰਬਾਣੀ ਆਪ ਜੀ ਦੇ ਅਰਪਣ ਕੀਤੀ ਪ੍ਰਵਾਨ ਕਰਵਾਈਆਂ। ਇਸ ਬਾਣੀ ਦਾ ਫਲ ਉਪਦੇਸ਼ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ। ਆਪਦੇ ਦਰੋਂ ਘਰੋਂ ਗੁਰ ਸਿੱਖੀ ਨਾਮ ਦੀ ਦਾਤ ਬਖਸ਼ੀ ਸੱਚੇ ਪਾਤਸ਼ਾਹ ਜੀ। ਭੋਗਾਂ ਦੀ ਮਰਜ਼ਾਦਾ ਨੂੰ ਮੁੱਖ ਰੱਖਦਿਆਂ ਮਹਾਰਾਜ ਸੰਗਤਾਂ ਵੱਲੋਂ ਆਪ ਜੀ ਨੂੰ ਸੋਹਣੇ ਰੁਮਾਲੇ ਸਾਹਿਬ ਭੇਟ ਕੀਤੇ ਹਨ। ਆਪ ਜੀ ਨੇ ਅੰਗੀਕਾਰ ਕਰਨਾ ਕਰਨ ਮਹਾਰਾਜ ਸੰਗਤਾਂ ਦੇ ਲੋਕ ਪਰਲੋਕ ਪਰਦੇ ਕਜਣੇ ਬਾਣੀ ਦੀ ਸੇਵਾ ਬੇਅੰਤ ਭੇਟਾਵਾਂ ਮਾਇਆ ਹਾਜ਼ਰ ਹੋਏ ਮਹਾਰਾਜ ਜੀ ਸੰਗਤਾਂ ਦੀ ਪ੍ਰਵਾਨ ਮਹਾਰਾਜ ਮਾਇਆ ਸਫਲੀ ਕਰਨ ਸੱਚੇ ਪਾਤਸ਼ਾਹ ਜੀਓ। ਦੂਰੋਂ ਨੇੜੇ ਚੱਲ ਕਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿੰਨ ਸੌ ਭੇਟਾਵਾਂ ਦਰ ਪ੍ਰਵਾਨ ਕਰਨਾ ਮਹਾਰਾਜ। ਆਪ ਜੀ ਦੇ ਘਰ ਦੇ ਦਰ ਕਰਦੇ ਪ੍ਰੀਤਮਾਨ ਕਰਮ ਚੰਦ ਮੱਲੀ ਅਤੇ ਸੱਚੇ ਪਾਤਸ਼ਾਹ ਪਵਨ ਕੁਮਾਰ ਮੱਲੀ ਦੇ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀ ਲੰਗਰਾਂ ਦੀ ਸੇਵਾ ਕੀਤੀ ਹੈ ਮਹਾਰਾਜ ਜੀ। ਪਰਿਵਾਰ ਦੀ ਸੇਵਾ ਲੇਖੇ ਚਲਾਉਣੀ ਮਹਾਰਾਜ, ਖਜ਼ਾਨੇ ਵਿੱਚ ਮਾਇਆ ਦੀ ਬਰਕਤਾਂ ਪਾਉਣੀ ਮਹਾਰਾਜ, ਦੇਸਾਂ ਪ੍ਰਦੇਸਾਂ ਕਾਰੋਬਾਰਾਂ ਵਿੱਚ ਪਾਤਸ਼ਾਹ ਚੜ੍ਹਦੀਆਂ ਕਲਾ ਦੇ ਪਹਿਰੇ ਬਖਸ਼ਿਸ਼ ਕਰਦੇ ਮਹਾਰਾਜ ਜੀ। ਭੋਗਾਂ ਦੀ ਮਰਜ਼ਾਦਾ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜ ਜੀ ਸੰਗਤਾਂ ਵੱਲੋਂ ਪਰਿਵਾਰ ਵੱਲੋਂ ਆਪ ਦੇ ਦਰ ਤੇ ਕੜਾਹ ਪ੍ਰਸਾਦ ਦੀ ਦੇਗ ਅਤੇ ਮਹਾਰਾਜ ਜੀ ਲੰਗਰ ਹਾਜ਼ਰ ਹੈ। ਸਜਾਉਂਦਿਆਂ ਹੋਈਆਂ ਗਲਤੀਆਂ ਦੀ ਮਾਫੀ ਬਖਸ਼ਿਸ਼ ਕਰਕੇ ਮਹਾਰਾਜ ਦਰ ਪ੍ਰਵਾਨ ਕਰੋ। ਪ੍ਰਵਾਨ ਹੈ ਸ੍ਰੀ ਪ੍ਰਸਾਦ ਲੰਗਰ ਪ੍ਰਸਾਦਾ ਸੰਗਤਾਂ ਵਿੱਚ ਵਰਤੇ ਜੋ ਜੋ ਜੀ ਸਕੇ ਸੋ ਆਪ ਜੀ ਦਾ ਸੁਆ ਸੁਆ ਸਤਨਾਮ ਸ੍ਰੀ ਵਾਹਿਗੁਰੂ ਦਾ ਨਾਮ ਜਪੇ। ਮਹਾਰਾਜ ਨਗਰ ਖੇੜ ਦਾ ਭਲਾ ਕਰਨਾ, ਭਾਈਚਾਰਾ ਕਰਨਾ। ਜਿੰਨੀਆਂ ਸੰਗਤਾਂ ਮਹਾਰਾਜ ਦੇ ਇਸ ਪ੍ਰਦੇਸ਼ ਵਾਸਤੇ ਮਹਾਰਾਜ ਨਗਰ ਦੀ ਉਹਨਾਂ ਮਹਾਰਾਜ ਸਿਰ ਤੇ ਮਿਹਰਾਂ ਆਪ ਰੱਖਣਾ। ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਦੇ ਪਹਿਰੇ ਬਖਸ਼ਿਸ਼ ਕਰਨੇ, ਸਭ ਦੀਆਂ ਦਿਲ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਦਿਆਂ ਕਰੋ। ਸੱਚੇ ਪਾਤਸ਼ਾਹ ਜੀ ਆਪ ਜੀ ਆਈਆਂ ਸੰਗਤਾਂ ਨੂੰ ਇਲਾਹੀ ਦਰਗਾਹੀ ਫਰਮਾਨ ਬਖਸ਼ਿਸ਼ ਕਰੋ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣਾ ਸੱਚਾ ਪਾਤਸ਼ਾਹ, ਸਿਰ ਸਾਂਧੈ ਸਾਹੋ। ਜਿਸ ਪਾਸ ਬੈਠਿਆ ਸੋਹੀਐ। ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ।
ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਜਾ ਕੀ ਸਰਣ ਦੂਖ ਨਾ ਹੋਈ। ਰਹਾਉ। ਵਡਭਾਗੀ ਸਾਧ ਸੰਗ ਪ੍ਰਾਪਤ ਦਾਸ ਬਾਸ਼ੈ। ਜਿਨ ਹਰ ਨਾਮ ਹਿਰਦੈ ਪਰੋਈ। ਵਡਭਾਗੀ ਸਾਧ।
ਅੱਜ ਆਪਾਂ ਸਾਰੇ ਹੀ ਸੰਤਾਂ ਮਹਾਂਪੁਰਸ਼ਾਂ ਦੀ ਬੱਤਵੀਂ ਬਰਸੀ ਨੂੰ ਮੁੱਖ ਰੱਖਦੇ ਹੋਇਆਂ ਸਿੰਘ ਸਭਾ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਲਿਆ ਕਰਕੇ ਸੰਤਾਂ ਦੀ ਕੁਟੀਆ ਤੇ ਸਤਿਗੁਰੂ ਜੀ ਨੇ ਦਰਸ਼ਨ ਦਿਦਾਰੇ ਸੰਗਤਾਂ ਨੂੰ ਬਖਸ਼ ਕੇ ਨਜ਼ਰ ਨਿਹਾਲ ਨਜ਼ਰ ਨਿਹਾਲ ਕੀਤਾ। ਆਪ ਸਭ ਸੰਗਤਾਂ ਨੂੰ ਇਸ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਅਤੇ ਉਸ ਤੋਂ ਉਪਰੰਤ ਸੁਖਮਨੀ ਸਾਹਿਬ ਦੇ ਜਾਪ ਤੋਂ ਉਪਰੰਤ ਰਾਗੀ ਜਥੇ ਨੇ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਿਆ। ਸ ਆਏ ਹੋਏ ਰਾਗੀ ਜਥੇ ਦਾ ਇੱਥੋਂ ਦੀਆਂ ਪ੍ਰਬੰਧਕ ਕਮੇਟੀਆਂ ਵੱਲੋਂ, ਸਮੂਹ ਨਗਰ ਪੰਚਾਇਤ ਵੱਲੋਂ, ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਆਓ ਹੁਣ ਪਰਿਵਾਰ ਵੱਲੋਂ, ਸੰਗਤਾਂ ਵੱਲੋਂ ਹੁਕਮ ਹੋਇਆ ਹੈ ਦੋ ਮਿੰਟ ਦਾ, ਮੈਨੂੰ ਛੋਟੀ। ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਹਮ ਅਵਗੁਣ ਭਰੇ, ਏਕ ਗੁਣ ਨਾਹੀ। ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਪਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਇ, ਸੁਨਿਓ ਗੁਰ ਸੰਗਤ ਤੇ
ਅੰਤ ਜਮ ਤਰਾਸ ਮਿਟਾਏ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਏ। ਜਿਨ ਪਟਨੇ ਵਿੱਚ ਖਾਲਸਾ ਪੰਥ ਸਜਾਉਣਾ ਏ, ਦਸਵੇਂ ਪਿਤਾ ਗੁਰ ਸੂਰੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੋਟੇ ਸੰਤਾਂ ਦੀ ਬਰਸੀ ਬੜੀ ਬੱਤੀਵੀਂ ਬਰਸੀ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਈ ਜਾ ਰਹੀ ਹੈ। ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਇਸ ਧਾਰਮਿਕ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਈਆਂ ਹਨ। ਹਾਂਜੀ, ਇਸ ਸੰਗਤ ਦੇ ਵਿੱਚ ਸੰਤਾਂ ਦੀ ਮਹਿਮਾ ਦੇ ਅਤੇ ਉਹਨਾਂ ਦੇ ਗੁਣ ਵਾਸਤੇ ਦੱਸਿਆ ਗਿਆ ਹੈ ਜੀ। ਹੁਣ ਸੰਤਾਂ ਦੀ ਬਰਸੀ 'ਤੇ ਜੋ ਲੋੜਵੰਦ ਹੈ, ਉਹਨਾਂ ਨੂੰ ਕੰਬਲ ਵੰਡੇ ਜਾਣਗੇ। ਇਹ ਕੰਬਲਾਂ ਦੀ ਸੇਵਾ ਗੁਰਦੇਵ ਕੌਰ ਮੱਟੂ ਅਤੇ ਪਵਨ ਕੁਮਾਰ ਮੱਲ੍ਹੀ ਵੱਲੋਂ ਹੈ ਜੀ। ਸੰਗਤ ਦਾ ਸਾਰੀਆਂ ਦਾ ਬਹੁਤ ਧੰਨਵਾਦ ਜੀ।
ਮੱਲ੍ਹੀ ਪਰਿਵਾਰ ਪੰਡੋਰੀ ਵੱਲੋਂ ਸੰਤਾਂ ਦੀ ਬਰਸੀ ਮਨਾਈ ਗਈ ਹੈ, ਜਿਸ ਦੇ ਸੰਬੰਧ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਿਆਂਦੀ ਗਈ ਅਤੇ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ। ਉਸ ਤੋਂ ਬਾਅਦ ਕੀਰਤਨ ਕੀਤਾ ਗਿਆ ਗੁਰੂ ਜਸ ਦਾ ਅਤੇ ਉਸ ਤੋਂ ਬਾਅਦ ਆਪਣੇ ਵੱਲੋਂ ਮੱਲ੍ਹੀ ਸਾਰੇ ਪਰਿਵਾਰ ਨੇ ਜਿਹੜੀਆਂ ਗਰੀਬ ਔਰਤਾਂ ਆ, ਉਹਨਾਂ ਨੂੰ ਕੰਬਲ ਵੰਡੇ ਗਏ ਅਤੇ ਖੁਸ਼ੀ ਨਾਲ ਬਹੁਤ ਬਹੁਤ ਧੰਨਵਾਦ।
ਭਗਤਨ ਕੋ ਬਲ ਤਨ ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਜਾ ਕੀ ਸਰਣ।